ਹਾਂਜੀ ਬਾਬਿਓ, ਕੰਮ ਕਰਿਆਂ ਦਾ ਡਨ ਤੇ ਕੈਲਗਰੀ ਸ਼ਹਿਰ ਦੇ ਵਿੱਚ ਇਸ ਵੇਲੇ 7 ਵੱਜ ਕੇ 54 ਮਿੰਟ ਕਹਿੰਦੇ ਹੋ ਗਏ ਆ ਜੀ ਕਿ ਸੱਜਣਾ ਦਾ ਫੋਨ ਆਇਆ ਸੀ, ਕਹਿੰਦੇ ਦੇਬੀ ਮਖਸੂਸਪੁਰੀਆ ਕਹਿੰਦੇ ਜੀ ਕੈਲਗਰੀ ਦੇ ਵਿੱਚ ਅੱਜ ਇੰਪਾਇਰ ਹਾਲ ਦੇ ਵਿੱਚ ਆਏ ਆ। ਤਾਂ ਮੈਂ ਕਿਹਾ ਵੀ ਚਲੋ ਉਹਨਾਂ ਦੀ, ਵੀਰਾਂ ਦੀ, ਵੱਡਿਆਂ ਦੀ ਆਪਾਂ ਸ਼ੇਅਰੀ ਬੜੀ ਉਹਨਾਂ ਦੀ, ਮਤਲਬ ਵੀ I love it and in half an hour I'm just go home and have a quick shower and see Debi Makhsoospuriya. He is a great person, writer, and singing wise ਤੁਹਾਨੂੰ ਪਤਾ ਹੀ ਹੈ, he is good, but he is really good his ਉਹਦੀ ਜੋ ਲਿਖਦਾ ਆ ਜਾਂ ਸ਼ੇਰੀ ਬੋਲਦਾ ਓਏ ਸੂਰਮਿਆ, ਲਵ you, ਘੈਂਟ, ਕੀਪ ਅਪ, ਚੜ੍ਹਦੀ ਕਲਾ ਬਖਸ਼ੇ ਰੱਬ ਤੈਨੂੰ। ਹਾਂਜੀ ਬਾਬਿਓ, ਕੈਲਗਰੀ ਦਾ ਟਾਈਮ 10 ਵੱਜ ਕੇ 34 ਮਿੰਟ ਹੋ ਗਏ ਆ ਜੀ ਤੇ ਦੇਬੀ ਵੀਰ ਦਾ ਸ਼ੋਅ ਦੇਖ ਕੇ ਆਏ ਤੇ ਬਿਲਕੁਲ ਇੰਨਾ ਸਵੀਟ ਔਰ ਇੰਨਾ ਵਧੀਆ। ਇਹ ਪੰਜਾਬ ਲਈ ਜੋ ਵੀ ਉੱਥੇ ਹੜ੍ਹ ਆਏ ਸੀ ਤੇ ਉਹਨਾਂ ਲਈ ਜਿਹੜੇ ਜਿਹੜੇ ਵੀਰਾਂ ਨੇ ਜਾਂ ਭੈਣਾਂ ਨੇ ਇਹਦੇ ਵਿੱਚ ਹਿੱਸਾ ਪਾਇਆ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਹਰ ਵਕਤ ਉਹਨਾਂ ਦੀਆਂ ਝੋਲੀਆਂ ਭਰੀਆਂ ਰਹਿਣ ਤੇ ਮਹਾਰਾਜ ਵੀ ਜਿਹੜੇ ਬੰਦੇ ਸੇਵਾ ਕਰਦੇ ਆ ਤਾਂ ਉਹਨਾਂ ਨੂੰ ਫਲ ਮਿਲਣਾ ਹੀ ਮਿਲਣਾ ਜ਼ਰੂਰ ਆ। ਤੇ ਦੇਬੀ ਵੀਰ ਜੀ ਨੇ ਵੀ ਬਹੁਤ ਵਧੀਆ, ਯਾਨੀ ਕਿ ਇੰਨਾ ਬਿਊਟੀ, ਯਾਨੀ ਕਿ ਉਹਦਾ ਇੱਕ ਕੋਈ ਵੀ, ਯਾਨੀ ਕਿ ਇੰਨੇ ਸੋਹਣੇ ਹੁਣ ਸਾਨੂੰ ਸ਼ੇਰ ਤੇ ਗਾਣੇ, it's a beautiful. ਮੇਰੇ ਕੋਲ ਕੋਈ ਸ਼ਬਦ ਹੈ ਨਹੀਂ ਜਿਹੜੇ ਮੈਂ ਵੀਰ ਲਈ ਬੋਲਾਂ। ਤੇ ਮੈਂ ਫਸਟ ਟਾਈਮ ਉਹਨਾਂ ਦਾ ਜਿਹੜਾ ਲਾਈਵ ਸ਼ੋਅ ਏਦਾਂ ਦੇਖਿਆ। ਆਏ ਸਾਡੇ ਸ਼ਹਿਰ 'ਚ ਬਹੁਤ ਵਾਰੀ ਆ, ਪਰ ਜਿੱਦਾਂ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਚੀਜ਼ ਉਦੋਂ ਹੀ ਮਿਲਣੀ ਆ ਜਦੋਂ ਉਹਦਾ ਹੁਕਮ ਹੋਣਾ। ਦੇਖਣਾ ਤੁਸੀਂ ਉਦੋਂ ਹੀ ਆ ਜਦੋਂ ਉਹਦਾ ਹੁਕਮ ਹੋਣਾ। ਤੇ ਅੱਜ ਸਾਨੂੰ ਕਈਆਂ ਸਾਲਾਂ ਬਾਅਦ ਇਹਨਾਂ ਦੇ ਦਰਸ਼ਨ ਕੀਤੇ ਆ ਤੇ ਸਟੇਜ ਤੇ ਲਾਈਵ, ਉੱਦਾਂ ਸੁਣਿਆ ਜ਼ਰੂਰ ਆ, ਟੀਵੀ ਤੇ ਦੇਖਿਆ, ਪਰ ਅੱਜ ਲਾਈਵ ਪਹਿਲੀ ਵਾਰੀ ਦੇਖਿਆ। ਤੇ ਪਰਮਾਤਮਾ ਦੇ ਮੂਹਰੇ ਹੱਥ ਜੋੜਦੇ ਆ ਤੇ ਜਦੋਂ ਵੀ ਸਾਡੇ ਸ਼ਹਿਰ ਆਵੇ ਤੇ ਅਸੀਂ ਜੇ ਸ਼ਹਿਰ ਦੇ ਵਿੱਚ ਤਾਂ ਜ਼ਰੂਰ ਇਹਨਾਂ ਦਾ ਜਿਹੜਾ ਇੰਨਾ ਸੋਹਣਾ ਸ਼ੇਰ, ਤੇ ਹੁਣ ਬਾਰ-ਬਾਰ ਮੈਂ ਕਹਿੰਦਾ ਚੰਗਾ ਨਹੀਂ ਲੱਗਦਾ। It was a beautiful. Thank you all Calgary ਵਾਲਿਓ, ਜਿਹੜੀ ਤੁਸੀਂ ਪੰਜਾਬ ਲਈ ਸਪੋਰਟ ਕਰ ਰਹੇ ਆ ਤੇ ਪਰਮਾਤਮਾ ਤੁਹਾਨੂੰ ਫੇਰ ਚੜ੍ਹਦੀਆਂ ਕਲਾ ਬਖਸ਼ੇ। ਤੁਹਾਡਾ ਆਪਣਾ ਕੈਲਗਰੀ ਵਾਲਾ ਇੰਜਣ ਤੇ ਤੁਹਾਡੀਆਂ ਦੁਆਵਾਂ।
ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ।